Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼ੁਰੂ ਕਰਨ ਤੋਂ ਪਹਿਲਾਂ ਸਭ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਪਲੀਜ਼ ਆਪਣੇ ਮੋਬਾਈਲ ਫੋਨ ਤਾਂ ਕਿ ਪੀਸਫੁਲੀ ਆਪਣੀ, ਮੈਨੂੰ ਪਹਿਲਾਂ ਮੈਸੇਜ ਮਿਲ ਗਿਆ ਤੁਸੀਂ। ਸੌਰੀ ਮੈਮ,
So charity begins at home.
ਮੈਂ ਮੈਂ ਲਗਾ ਮੈਂ ਲਗਾ
So charity begins at home.
ਹਾਂ, ਸੋ ਮੈਂ ਹੁਣ ਸ਼੍ਰੀ ਬੂਟਾ ਜੀ ਨੂੰ ਰਿਕੁਐਸਟ ਕਰਾਂਗਾ ਜੋ ਵੀ ਅੱਜ ਦੀ ਮੀਟਿੰਗ ਕਰ ਰਹੀ ਸ਼ੁਰੂ ਹੋਣ ਤੋਂ ਪਹਿਲਾਂ ਸਾਰਿਆਂ ਦਾ welcome, ਜੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਮੈਸੇਜ, ਫਿਰ ਪੁਲਿਸ ਸਾਹਿਬ ਅੱਜ ਦੀ ਮੀਟਿੰਗ
ਆਵਾਜ਼ ਚੰਗੀ ਆ ਰਹੀ। ਆਨਰੇਬਲ ਮੈਂਬਰ, ਮੇਰੇ ਸਾਰੇ ਆਏ ਸਦੱਸਿਆਂ ਨੂੰ ਜੀ ਆਇਆਂ ਔਰ ਸਾਦਰ ਨਮਸਕਾਰ। ਮੈਂਬਰਸ, ਮੈਂ ਤੁਹਾਡੀ ਐਸੋਸੀਏਸ਼ਨ ਦੇ ਨਾਲ ਇਹ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ। ਆਵਾਜ਼ ਸੁਸਾਇਟੀ, ਆਵਾਜ਼ ਸੇਵਾ ਸੁਸਾਇਟੀ ਦੇ ਸਰਪ੍ਰਸਤ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਬੱਲਾ ਉਹ ਫੰਕਸ਼ਨ ਰਿਗਾਰਡਿੰਗ ਐਜੂਕੇਸ਼ਨ ਔਰ ਐਨਵਾਇਰਮੈਂਟ ਪ੍ਰੋਟੈਕਸ਼ਨ ਦੇ ਕੰਟੈਕਸਟ ਵਿੱਚ ਸੀਗਾ। It was a very great show. ਮਤਲਬ ਇੱਦਾਂ ਦਾ ਫੰਕਸ਼ਨ ਔਰ ਇਸ ਤਰ੍ਹਾਂ ਦੀ ਸੈਲੀਬ੍ਰੇਸ਼ਨ ਮੈਂ ਬੜੀ ਦੇਰ ਬਾਅਦ ਦੇਖੀ। ਸਕਾਲਰਸ਼ਿਪ ਦੇ ਇਲਾਵਾ ਸੰਤ ਸੀਚੇਵਾਲ, ਜਿਹੜੇ ਕਿ ਐਨਵਾਇਰਮੈਂਟ ਹੈ, he was the chief guest there. ਔਰ ਸਭ ਤੋਂ ਵੱਡੀ ਗੱਲ ਉਸ ਅਸੀਂ ਸਿੱਖੀ ਵੀ ਉਹਨਾਂ ਨੇ ਐਕਸਪਰਟ ਬੁਲਾਏ ਸੀ। I have got forty years teaching experience ਹੈ ਸਰ, ਚਾਲੀ ਸਾਲ ਦਾ। ਮੈਂ ਬਹੁਤ ਕੁਝ ਲਰਨ ਕਰਕੇ ਆਇਆ। ਇੰਨੇ ਜ਼ਿਆਦਾ ਐਕਸਪਰਟ ਆਏ ਸੀਗੇ ਡਿਫਰੈਂਟ ਡਿਸਪਲਿਨਸ ਦੇ ਵਿੱਚ, ਇੰਨੇ ਐਵੇਨਿਊ ਸੀਗੇ ਜਿਹੜੇ ਕਿ ਸਾਡੇ ਚਿੱਤ ਚੇਤੇ ਵੀ ਨਹੀਂ ਹੈ। ਅਸੀਂ ਪੜ੍ਹਦੇ ਆ ਟਿਲ ਡੇਟ ਡਿਗਰੀ ਕਲਾਸਿਸ ਦੇ ਵਿੱਚ ਕੀ ਚੱਲਦੇ ਆ? ਆਰਟਸ ਹੈ ਜੀ, ਨਾਨ ਮੈਡੀਕਲ ਰੱਖ ਲਓ, ਮੈਡੀਕਲ ਰੱਖ ਲਓ, ਕਾਮਰਸ ਰੱਖ ਲਓ। ਸਿਰਫ medical, non medical, arts and commerce ਕੀਤੀ ਸੀ। ਰਾਦਰ ਵੀ ਅਰੇਂਜਮੈਂਟ ਅਸੀਂ ਕਰਨੇ ਸ਼ੁਰੂ ਕਰ ਦਿੱਤੇ ਸੀਗੇ ਤੇ ਪਰ usually now our deputy commissioner has been transferred. ਨਵੇਂ ਡਿਪਟੀ ਕਮਿਸ਼ਨਰ ਆਉਣਗੇ, ਉਹਦੇ ਰਿਵਿਊ ਦੇ ਵਿੱਚ ਅਸੀਂ ਫਿਰ ਉਹ ਤੋਂ ਟਾਈਮ ਲੈ ਕੇ ਤੁਹਾਨੂੰ ਡੇਟ ਦੇਵਾਂਗੇ। ਐਗਜ਼ੈਕਟਿਵ ਦੀ ਮੀਟਿੰਗ ਕੀਤੀ ਅਸੀਂ, ਡਿਸਾਈਡ ਕੀਤਾ, ਲੰਚ ਦਾ ਅਰੇਂਜ ਕਰ ਲਿਆ, ਸ਼ਾਮਿਆਨਾ ਵਗੈਰਾ ਬਾਂਸਲ ਹੋਣੇ ਉਹਨਾਂ ਦਾ ਅਰੇਂਜ ਕਰ ਲਿਆ, ਪਰ ਲਾਸਟ ਮੋਮੈਂਟ ਤੇ the very next day news ਆ ਗਈ that Deputy Commissioner Nawanshahr has been transferred. ਹੁਣ ਅਸੀਂ ਰਾਬਤਾ ਕਾਇਮ ਕਰਾਂਗੇ ਡਿਪਟੀ ਕਮਿਸ਼ਨਰ, ਕੋਸ਼ਿਸ਼ ਕਰਾਂਗੇ in the month of October ਹੋਵੇ। So that was regarding International Senior Citizen Day. But ਹਾਂਜੀ, ਮੰਡੇ ਜੁਆਇਨ ਕਰਦੇ, ਕਿਉਂਕਿ ਅਸੀਂ ਹੁਣ ਇੰਟਰਨੈਸ਼ਨਲ ਸੀਨੀਅਰ ਸਿਟੀਜ਼ਨ ਡੇ ਕਿਦਨ ਸੈਲੀਬ੍ਰੇਟ ਕਰਨਾ। ਸੋ ਇਸ ਕੰਟੈਕਸਟ ਦੇ ਵਿੱਚ ਮੈਂ ਇਹ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਸੀਗਾ ਔਰ ਮੈਂ ਰਿਕੁਐਸਟ ਕਰਾਂਗਾ ਵੀ ਮੋਟੀਵੇਸ਼ਨ ਸਾਡੇ ਵੱਲੋਂ ਆ, ਸਾਨੂੰ ਵੀ ਹੱਲਾਸ਼ੇਰੀ ਦਿਓ ਔਰ ਬਰਾਬਰ ਸਾਡੇ ਨਾਲ ਖੜੇ ਹੋਵੋ ਤਾਂ ਕਿ ਅਸੀਂ ਆਪਣੀ ਐਸੋਸੀਏਸ਼ਨ ਨੂੰ ਅੱਗੇ ਤੋਂ ਅੱਗੇ ਲੈ ਜਾ ਸਕੀਏ। Thank you very much. ਹੁਣ ਮੈਂ ਰਿਗਾਰਡਿੰਗ ਐਗਜ਼ੈਕਟਿਵ ਦੇ ਵਿੱਚ ਜਿਹੜੇ ਡਿਸੀਜਨ ਲਏ ਹੈ ਸੈਲੀਬ੍ਰੇਸ਼ਨ ਆਫ ਸੀਨੀਅਰ ਸਿਟੀਜ਼ਨ ਦੇ ਡਾਇਰੈਕਟਰੀ ਲਈ ਅਸੀਂ ਐਫਰਟ ਕਰ ਸਕ- ਕਰ ਰਹੇ ਹਾਂ sir, that is in progress. ਇਸ ਕੰਟੈਕਸਟ ਵਿੱਚ in between in between sir donation doctor Kara ਕੋਲ ਆਵੇ ਸਾਡੇ ਕੋਲ ਆਪਣਾ, then doctor Kara, doctor Rajpal, Raja diagnostic centre, Raja.
ਸਭ ਕੁਝ ਕਰ ਸਕਦੇ ਹਾਂ। ਇਸ ਤੋਂ ਬਾਅਦ ਫੰਕਸ਼ਨ ਦੀਆਂ ਤਿਆਰੀਆਂ ਦੀ ਕਾਫੀ ਹੱਦ ਤੱਕ ਕਰ ਰਹੀ ਹੈ। ਮੋਸਟਲੀ ਡੇਟ ਮੈਨੂੰ ਉਮੀਦ ਆ ਚੇਂਜ ਤਾਂ ਨਹੀਂ ਹੋਏਗੀ, ਲੇਕਿਨ ਸਾਡੀ ਇੱਕ ਡਿਊਟੀ ਹੈ ਕਿ ਨਵੇਂ ਡੀਸੀ ਸਾਹਿਬ ਆਏ ਨੇ, ਫਾਰਮਲੀ ਅਸੀਂ ਪਹਿਲੇ ਜਾਵਾਂਗੇ, ਅਹ, ਚਾਰ ਤਿੰਨ ਮੈਂਬਰ ਆਪਣੇ ਸੀਨੀਅਰ ਸਿਟੀਜ਼ਨ ਦੇ, ਉਹਨਾਂ ਨੂੰ welcome ਕਰਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਕੋਲ ਟਾਈਮ ਲਵਾਂਗੇ। ਜੇ ਉਹਨਾਂ ਨੇ ਕਿਹਾ ਕੋਈ ਨਹੀਂ ਬੈਠੋ, ਉੱਥੇ ਹੀ ਜੇ ਕੋਈ ਗੱਲਬਾਤ ਹੋ ਗਈ, ਫਿਰ ਅਸੀਂ ਆਪਣੇ ਨੂੰ ਦੱਸ ਦਾਂਗੇ ਕਿ ਅਸੀਂ ਇਸ ਤਰ੍ਹਾਂ ਕਰਕੇ ਐਵਰੀ ਈਅਰ, ਹਰ ਸਾਲ ਅਸੀਂ ਸੀਨੀਅਰ ਸਿਟੀਜ਼ਨ ਇੰਟਰਨੈਸ਼ਨਲ ਡੇ ਮਨਾਉਂਦੇ ਹਾਂ ਫਸਟ ਆਫ ਅਕਤੂਬਰ। ਉਹ ਅਸੀਂ ਆਲਰੇਡੀ ਫਿਕਸ ਕੀਤਾ ਹੋਇਆ। ਜੇ ਕੋਈ ਤੁਹਾਨੂੰ ਡੇਟਸ ਦੇ ਵਿੱਚ ਕੋਈ ਦਿੱਕਤ ਨਾ ਹੋਵੇ, ਅਸੀਂ ਪ੍ਰੋਸੀਡ ਕਰੀਏ ਅੱਗੇ ਫਰਦਰ, ਉਸੇ ਤਰੀਕੇ ਨਾਲ ਚੱਲੀਏ। ਜੇ ਉਹਨਾਂ ਨੂੰ ਕੋਈ ਹੋਵੇ ਤੇ ਮੈਂ ਫਸਟ ਨੂੰ ਅਵੇਲੇਬਲ ਨਹੀਂ ਹੈਗਾ ਜਾਂ ਕੋਈ ਹੋਰ ਦਿੱਕਤ ਹੈ, ਫਿਰ ਜੇ ਕੋਈ ਚੇਂਜ ਆਉਂਦੀ ਤਾਂ ਤੁਹਾਨੂੰ ਕਨਵੇ ਕੀਤੀ ਹੈ ਤੁਹਾਨੂੰ ਸਾਰਿਆਂ ਨੂੰ। ਔਰ ਆਲਮੋਸਟ ਅਸੀਂ ਕਾਫੀ ਕੰਮ ਉਹਦੇ ਉੱਤੇ ਐਕਸਰਸਾਈਜ਼ ਕਰ ਲਏ। ਇਸ ਤੋਂ ਬਾਅਦ ਨੈਕਸਟ ਜਿਹੜਾ ਜਿਸ ਤਰ੍ਹਾਂ ਹੁੰਦਾ ਹੀ ਹੈ ਵੀ ਲਾਸਟ ਮੰਥ ਜਿਹੜੀ ਮੀਟਿੰਗ ਹੋਈ ਸੀ, ਉਹਦੇ ਮਿੰਟਸ ਜਿਹੜੇ ਆ ਮੈਂ ਪ੍ਰੈਜ਼ੈਂਟ ਕਰਦਾ ਤੁਹਾਡੇ ਸਾਹਮਣੇ। ਤੇ ਉਹਦੇ ਵਿੱਚ ਜੇ ਕੋਈ ਮੇਰੇ ਕੋਲ ਮਿਸ ਹੋ ਗਈ ਹੋਵੇ ਗੱਲ ਜਾਂ ਮੈਂ ਲਿਖਣ ਤੋਂ ਰਹਿ ਗਿਆ ਹੋਵਾਂ, ਉਹ ਪਲੀਜ਼ ਆਬਜ਼ਰਵੇਸ਼ਨ ਹੋਵੇ ਤਾਂ ਦੱਸਣਾ ਤਾਂ ਕਿ ਉਹਨੂੰ ਅਸੀਂ ਐਡ ਕਰ ਸਕੀਏ। ਹੁਣ ਮੈਂ ਤੁਹਾਡੇ ਕੋਲ ਜਿਹੜੇ ਲਾਸਟ ਮੰਥ ਦੇ ਪ੍ਰੋਸੀਡਿੰਗਸ ਦੇ ਮਿੰਟਸ ਹੈਗੇ ਆ, ਉਹ ਪ੍ਰੈਜ਼ੈਂਟ ਕਰਦਾ। ਇਸ ਦੇ ਨਾਲ ਹੀ ਦਾ ਕੰਮ ਕਰਦੇ ਆ। ਕੁਝ ਹੱਲੇ ਵੀ ਮੈਂਬਰ ਸਾਡੇ ਜਿਨ੍ਹਾਂ ਨੇ ਆਪਣੀ ਇਨਫੋਰਮੇਸ਼ਨ ਨਹੀਂ ਦਿੱਤੀ, ਫੋਟੋ, ਉਹਦੀ ਕੰਟਰੀਬਿਊਸ਼ਨ, ਤੇ ਅਹ, ਉਹ ਪਲੀਜ਼ ਜਿਹੜੇ ਮੈਂਬਰ ਨੇ ਨਹੀਂ ਦਿੱਤੀ ਹੈਗੀ ਹਾਲੇ ਤੱਕ, ਉਹ ਪਲੀਜ਼ ਜੇ ਅੱਜ ਇੱਥੇ ਹਾਜ਼ਰ ਨੇ ਉਹਨਾਂ ਵਿੱਚੋਂ ਤਾਂ ਉਹ ਅੱਜ ਸਾਡੇ ਮਿਸਟਰ ਅਸ਼ੋਕ ਸ਼ਰਮਾ ਹੈ, ਸ਼੍ਰੀ ਹੁਸਨ ਲਾਲ ਜੀ ਹੈ, ਆਪਣਾ ਫਾਰਮ ਵੀ ਭਰ ਦੇਣ ਵਿਦ ਫੋਟੋਗ੍ਰਾਫਸ। ਅਸੀਂ ਮੈਸੇਜ ਵੀ ਪਾਇਆ ਹੋਇਆ ਸੀਗਾ ਤੇ ਉਹ ਪਲੀਜ਼ ਉਹ ਉਹ ਆਪਣਾ ਇਹ ਅੱਜ ਕੰਮ ਜਿੰਨੇ ਇੱਥੇ ਹਾਜ਼ਰ ਨੇ, ਜਿਨ੍ਹਾਂ ਨੇ ਨਹੀਂ ਦਿੱਤੀ, ਉਹ ਇਹ ਵੀ ਅੱਜ ਨਿਪਟਾ ਦਿਓ।
दिन आए, बार बार ये दिल गाए, तुम जियो हजारों साल, साल के दिन हो पचास हजार। Happy birthday to you, Happy birthday to you. God bless you. Happy birthday to you. Thank you.
ਛੇ।
Mister Vinod Lal Ahuja ਔਰ ਮਿਸਟਰ ਮੱਠਾ ਜੀ ਸਾਡੇ।
ਹੋਰ ਮੈਂਬਰ ਵੀ ਮੋਟੀਵੇਟ ਹੋ ਰਹੇ ਆ, ਜਿੱਦਾਂ ਕਪਿਲ ਭਾਰਦਵਾਜ ਜੀ, ਕ੍ਰਿਸ਼ਨ ਕੁਮਾਰ ਜੀ, ਉਹ ਵੀ ਇਹਨਾਂ ਨਾਲ, ਰਜੇਸ਼ ਛਿੱਬਾ ਜੀ, ਹੋਰ ਵੀ ਜਿਵੇਂ ਕਿਸੇ ਨਾਮ ਨਹੀਂ ਲੈ ਸਕਿਆ, ਉਹ ਵੀ ਕੋਸ਼ਿਸ਼ ਕਰਦੇ ਆ ਸਰਵਿਸਿਜ਼ ਆਪਣੀ ਨਾਲ ਪ੍ਰੋਵਾਈਡ ਕਰਨ ਲਈ। ਸਭ ਦਾ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, ਇੱਧਰ ਜੀ ਪਲੀਜ਼, ਅੱਗੇ ਨੂੰ ਹੋ ਜਾਓ ਥੋੜ੍ਹਾ।
ਆਪਣਾ ਚਿਹਰਾ ਤਾਂ ਅੱਗੇ ਦਿਖਾ ਦੇ।
ਹਾਂਜੀ, ਇੱਧਰ ਜੀ।
ਤੁਸੀਂ ਮੈਮ ਨਾਲ ਆਓ, ਏਦਾਂ ਨਾ ਕਰੋ। It's a big day for us also. Thank you. ਬਹੁਤ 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 ਬਹੁਤ।
ਸਾਡੇ ਕੋਲ ਰਿਕਾਰਡ ਨਹੀਂ ਨਾਮ ਲਿਖਾਓ।
ਰਿਕਾਰਡ ਸਾਡੇ ਕੋਲ ਰਿਕਾਰਡ ਦੇ ਮੁਤਾਬਕ ਨਹੀਂ ਹੈ।
ਚਲੋ ਕੋਈ ਨਹੀਂ, ਅਸੀਂ ਅਨਾਉਂਸ ਹੀ ਕਰ ਦਿੰਦੇ ਕਿ ਹੋਰ ਵੀ
ਹਾਂਜੀ।
ਇੱਦਾਂ ਹੈ ਵੀ ਜਿਨ੍ਹਾਂ ਦਾ ਡਬਲ ਡਬਲ ਹੈ ਨਾ ਜੀ, ਉਹਨਾਂ ਨੂੰ ਕਹੋ ਵੀ ਦੂਈ ਵਾਰੀ ਡੱਬਾ ਲਾਉਣ ਲੱਗ ਕੇ ਆਈ।
ਨੈਕਸਟ ਰਮੇਸ਼ ਚੰਦਰ ਕੁਮਾਰ, ਉਹ ਨਹੀਂ ਆਇਆ, ਉਹ ਕਹਿੰਦੇ ਮੈਂ ਅੰਮ੍ਰਿਤਸਰ। ਅਹ ਸਾਡੀ ਸੰਸਥਾ ਦੀ ਅਸੀਂ ਕਹਿੰਦੇ ਜੀਵਨ ਰੂਹ ਜਿਹੜੀ ਹੈ, ਜਿਹੜੇ ਕਿ ਹਰ ਵੇਲੇ ਹੈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, NawanShahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।